ਹਾਂਜੀ, ਨਮਨ ਨਾਰਾਇਣ ਜੀ। ਦੇਖੋ, ਕੋਈ ਵੀ ਕੰਮ ਆ, ਦੁੱਖ ਆ, ਚਾਹੇ ਬਿਮਾਰੀ, ਹੁਣ ਆਪੇ ਹੀ ਲਾ ਲਓ, ਕਿਸੇ ਦੀ ਆਪਾਂ ਬਾਂਹ ਤੋੜਤੀ, ਮਿੰਟਾਂ ਸਕਿੰਟਾਂ 'ਚ ਹੀ ਟੁੱਟ ਗਈ, ਪਰ ਉਹਨੂੰ ਠੀਕ ਹੋਣ ਨੂੰ ਕਾਫੀ ਟਾਈਮ ਲੱਗ ਜਾਂਦਾ, ਨੱਬੇ ਦਿਨ ਲੱਗ ਜਾਂਦੇ ਨੇ, ਉਦੋਂ ਬਾਅਦ ਵੀ ਰੜਕ ਪੈਂਦੀ ਰਹਿ ਜਾਂਦੀ ਆ। ਜਿਹੜਾ ਗਲਤ ਕੰਮ ਜਾਂ ਮਾੜਾ ਕੰਮ ਕੋਈ ਵੀ ਇਨਸਾਨ ਕਿਸੇ ਦਾ ਕਰਦਾ, ਚੱਲ ਕਰ ਤਾਂ ਬਹੁਤ ਛੇਤੀ ਹੁੰਦਾ, ਮਿੰਟੋ ਸਕਿੰਟ ਹੀ ਹੋ ਜਾਂਦਾ, ਪਰ ਠੀਕ ਹੋਣ ਨੂੰ ਟਾਈਮ ਲੱਗਦਾ, ਥੋੜ੍ਹੀ ਜਿਹੀ ਧੀਰਜ ਰੱਖਿਆ ਕਰੋ। ਆਪਾਂ ਨੂੰ ਵੀਡੀਓ ਪਾਉਣ ਨੂੰ ਇੱਕ ਮਹੀਨਾ ਹੋਇਆ, ਹਜੇ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ। ਆਪਾਂ ਦਸਵਾਂ ਮਹੀਨਾ ਹੈ, ਗਿਆਰ੍ਹਵਾਂ, ਦਸਵਾਂ ਮਹੀਨਾ, ਆਪਾਂ ਨੌਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਲੱਗਿਆ, ਨੌਵਾਂ ਮਹੀਨਾ ਬਾਰਾਂ ਤਰੀਕ ਦੋ ਹਜ਼ਾਰ ਪੱਚੀ। ਤੇ ਬਾਕੀ ਕੋਈ ਵੀ ਕੰਮ ਆ, ਮੈਂ ਇਹੀ ਹੱਥ ਜੋੜ ਕੇ ਕਹਿਣੀ ਆ ਸਭ ਨੂੰ ਵੀ ਕਿਸੇ ਦਾ ਬੁਰਾ ਨਾ ਕਰੋ ਚੰਦ ਪੈਸਿਆਂ ਪਿੱਛੇ। ਪੈਸੇ ਕਿਹਦੇ ਨੇ? ਪੈਸੇ ਤਾਂ ਇੱਥੇ ਹੀ ਰਹਿ ਜਾਂਦੇ ਨੇ। ਜੇ ਕੋਈ ਤੁਹਾਡੇ ਕੋਲੇ ਗੁਣ ਆ ਗਿਆ ਹੈਗਾ ਵਾ, ਜਾਂ ਮਾਲਕ ਨੇ ਪ੍ਰਮਾਤਮਾ ਨੇ ਦਿੱਤਾ ਜਾਂ ਕਿਸੇ ਨੇ ਦਿੱਤਾ, ਦੇਖੋ ਤੁਸੀਂ ਦੁਨੀਆ ਦਾ ਭਲਾ ਕਰੋ, ਗਰੀਬਾਂ ਦਾ ਭਲਾ ਕਰੋ। ਜੇ ਆਪਾਂ ਪੈਸੇ ਲੈ ਕੇ ਕਿਸੇ ਦਾ ਭਲਾ ਕਰਦੇ ਹਾਂ ਤਾਂ ਉਹ ਤਾਂ ਬਹੁਤ ਹੀ ਜ਼ਿਆਦਾ ਗੱਲ ਗਲਤ ਆ। ਮੈਂ ਠੀਕ ਮੰਨਦੀ ਹਾਂ ਵੀ ਹਾਂ, ਰੋਟੀ ਰੋਜੀ ਤਾਂ ਅਗਲਿਆਂ ਨੇ ਖਾਣੀ ਆ, ਜਿਹੜੇ ਵਿਚਾਰੇ ਦਾ ਕੰਮ ਹੀ ਇਹੀ ਆ, ਪਰ ਜਿਹੜਾ ਸਰਦਾ ਵਰਦਾ ਬੰਦਾ, ਦੋ ਟਾਈਮ ਦੀ ਰੋਟੀ ਵੀ ਮਿਲਦੀ ਆ, ਕੱਪੜਾ ਵੀ ਮਿਲਦਾ ਪਾਉਣ ਨੂੰ ਅਤੇ ਛੱਤ ਵੀ ਆ ਸਿਰ 'ਤੇ, ਉਹ ਪੈਸੇ ਕਿਸ ਤੋਂ ਨਾ ਲਵੇ ਤਾਂ ਚੰਗੀ ਗੱਲ ਆ। ਨਮੋ ਨਾਰਾਇਣ ਜੀ।